ਜੀ ਸਿਆਸੀ ਅਸੀਂ ਕੰਮ ਦੀ ਰਾਜਨੀਤੀ ਕਰਦੇ ਆਂ ਅਸੀਂ ਚੰਮ ਦੀ ਰਾਜਨੀਤੀ ਨਹੀਂ ਕਰਦੇ ਮੈਂ ਕਹਿੰਦੀ ਇੱਕ ਵਾਰ ਦੀ ਪਹਿਲੀ ਵਾਰ ਤਾਂ ਮੈਨੂੰ ਹੱਥ ਬੰਨਣੇ ਪਏ ਨੇ ਕਿ ਮੈਨੂੰ ਪਰਖ ਕੇ ਦੇਖੋ ਪਰ ਜੇ ਦੁਬਾਰਾ ਵੀ ਮੈਨੂੰ ਹੱਥ ਬੰਨਣੇ ਪਏ ਤੇ ਲੱਖ ਲਾਨ ਤੇ ਮੇਰੀ ਰਾਜਨੀਤੀ ਨਹੀਂ ਕਿਉਂਕਿ ਤੁਸੀਂ ਇਲੈਕਸ਼ਨ ਟਾਈਮ ਤੇ ਗੱਲ ਕੀਤੀ ਸੀ ਲੇਡੀਜ਼ ਨੂੰ 1000 ਰੁਪਏ ਮਹੀਨਾ ਦੇਣ ਦੀ ਉਹ ਵਾਅਦਾ ਪੂਰਾ ਨਹੀਂ ਹੋਇਆ ਦਿੱਲੀ ਆਪਾਂ ਫੇਰ ਵਾਅਦੇ ਝਰੀ ਲਾਵੇ ਜਿਹੜਾ ਪਹਿਲਵਾਨ ਹਾਰਦਾ ਹੋਵੇ ਉਹ ਕਿੰਨਾ ਤੇ ਦੰਡੀਆਂ ਵੱਢਣ ਲੱਗ ਜਾਂਦਾ ਸਰ ਕੇ ਜਹਾਜ਼ ਹਸਪੀਟਲ ਦੇ ਵਿੱਚ ਜੇ 3 ਮਹੀਨੇ ਪਹਿਲਾਂ ਦਵਾਈ ਦੋ ਦਿਨ ਮਹੀਨੇ ਦਵਾਈ ਦੇਣ ਲੱਗੇ ਕਮੀ ਆ ਰਹੀ ਹੈ ਮੈਡੀਸਨ ਦੇ ਵਿੱਚ ਜੀ ਕੋਈ ਕਮੀ ਨਹੀਂ ਜੀ ਕੌਣ ਕਰੇ ਮੈਂ ਮੋਗਾ ਮੈਂ ਆ ਕਰਨਾ ਆ ਇਹਦੇ ਬਾਰੇ ਤਾਂ ਪੁੱਛ ਲਓ ਕਿ ਕੀ ਹੈ ਜੀ ਮੋਗਾ ਕਿਉਂਕਿ ਬਹੁਤ ਹੀ ਸੈਂਟਰ ਚ ਪੈ ਜਾਂਦਾ ਆੜ੍ਹੇ ਵਾਲੇ ਭਾਵੇਂ ਉਹ ਬਗਾ ਪੁਰਾਣਾ ਆ ਭਾਵੇਂ ਕੋਟਕਪੂਰ ਆ ਭਾਵੇਂ ਇਧਰੋਂ ਫਰੋਜਪੁਰ ਆ ਇਧਰੋਂ ਚਲਵੰਡੀ ਪਾਈ ਆ ਜੀਰਾ ਨਾ ਨਾ ਇਧਰੋਂ ਬੁੱਕੀਪੁਰੇ ਤੋਂ ਲੈ ਕੇ ਬਲਾਸਪੁਰ ਤੋਂ ਲੈ ਕੇ ਜਗਰਾਉਂ ਤੋਂ ਲੈ ਕੇ ਮੈਂ ਤਾਂ ਕੱਲ-ਕੱਲ ਪਿੰਡ ਜਾਂਦਾ ਨਹੀਂ ਸੋ ਐਮ ਐਲ اے ਸਹਿਬਾ ਐਮ ਐਲ ਮੋਗੇ ਦੇ ਔਰ ਕਰਮਕੋਰ ਦੇ ਐਮ ਐਲ اے ਸਾਡੇ ਨਾਲ ਖੜੇ ਨੇ ਪੱਗੋਤਾਂ ਔਰ ਸਾਡੀ ਮੰਤਰੀ ਸਾਹਿਬ ਕੋਟੇ ਸਾਹਿਬ ਇੱਥੇ ਆ ਖੜੇ ਨੇ ਔਰ ਸਾਡੀ ਜਿਹੜੀ ਮੋਗੇ ਦੀ ਟੀਮ ਜਿਨ੍ਹਾਂ ਨੇ ਬਹੁਤ ਮਿਹਨਤ ਕੀਤੀ ਹੈ ਇਹ ਅਮਰਲੇ ਪਾਰਟੀ ਨੂੰ ਤੱਕ ਪਹੁੰਚਾਉਣ ਬਹੁਤ ਸਾਰੇ ਦਿੱਤੀ ਵੀ ਝੋਟੇ ਲੱਗੇ ਹੋਣਗੇ ਸ਼ਾਇਦ ਅੱਜ ਕੁਝ ਦਿੱਲੀ ਵੀ ਹੋਣਗੇ ਤੇ ਸੋ ਆਮ ਆਦਮੀ ਪਾਰਟੀ ਵੱਲੋਂ ਜਿਹੜਾ ਟੀਚਰ ਰੱਖਿਆ ਗਿਆ ਰਮਨ ਕੇਜਰੀਵਾਲ ਜੀ ਵੱਲੋਂ ਕਿ ਇਹ ਧਰਮ ਦੀ ਰਾਜਨੀਤੀ ਨਹੀਂ ਅਸੀਂ ਕਰਦੇ ਬੰਦ ਸਾਹਿਬ ਦਿੱਲੀ ਅਸੀਂ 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 ਕੰਮ ਦੀ ਰਾਜਨੀਤੀ ਕਰਦੇ ਹਾਂ ਅਸੀਂ ਚੰਮ ਦੀ ਰਾਜਨੀਤੀ ਨਹੀਂ ਕਰਦੇ ਅਸੀਂ ਸਮਾਜ ਨੂੰ ਤੋੜਨ ਦੀ ਰਾਜਨੀਤੀ ਨਹੀਂ ਕਰਦੇ ਅਸੀਂ ਤਾਂ ਹਸਪਤਾਲਾਂ ਸਕੂਲਾਂ ਦੀ ਗੱਲ ਕਰਦੇ ਹਾਂ ਅਸੀਂ ਬਿਜਲੀ ਪਾਣੀ ਦੀ ਗੱਲ ਕਰਦੇ ਹਾਂ ਅਸੀਂ ਨਹਿਰਾਂ ਵੀ ਅਸੀਂ ਇਨਫਰਾਸਟ੍ਰਕਚਰ ਦੀ ਗੱਲ ਕਰਦੇ ਹਾਂ ਇਹੀ ਚੀਜ਼ ਸਾਨੂੰ ਜਿਹੜੀ ਆ ਉਹ ਲੋਕਾਂ ਨੂੰ ਪਸੰਦ ਆ ਰਹੀ ਹੈ ਦਿੱਲੀ ਦੇ ਵਿੱਚ ਬਣਾ ਸਾਨੂੰ ਬਹੁਤ ਕੁਝ ਖ਼ਬਰیں ਵੀ ਦੇ ਰਹੇ ਮੈਂ ਦਿੱਲੀ ਤੋਂ ਆਇਆ ਹਾਂ ਦੋ ਦਿਨ ਮੇਰੇ ਦਿੱਲੀ ਤੁਸੀਂ ਵੀ ਦੇਖਿਆ ਹਣਾ ਸਾਰਾ ਕਵਰ ਕਿਦਾਂ ਦਿੱਲੀ ਦੇ ਵਿੱਚ ਇੱਕ ਵਾਰੀ ਫੇਰ ਯਾਨੀ ਕਿ ਚੌਥੀ ਵਾਰ ਚੌਥੀ ਵਾਰ ਆਮ ਆਨਕ ਪੱਟੀ ਦੀ ਸਰਕਾਰ ਬਣ ਰਹੀ ਹੈ ਔਰ ਉਹ ਵੀ 60 ਤੋਂ ਉੱਪਰ ਉਹ ਫੇਰ ਵੀ 60 ਤੋਂ ਉੱਪਰ ਮਤਲਬ ਇਹ ਰਿਕਾਰਡ ਬਣੂਗਾ ਕਿ ਦਿੱਲੀ ਦੇ ਲੋਕ ਜਿਹੜੇ ਨੇ ਉਹ ਆਮਾਨੀ ਪਾਰਟੀ ਉਹਨਾਂ ਨੇ ਯਕੀਨ ਕਰਨਾ ਸ਼ੁਰੂ ਕੀਤਾ ਵਰਕੇ ਪੰਜਾਬ ਦੇ ਨੇ ਕੀਤਾ ਤਾਂ ਪੰਜਾਬ ਦੇ ਲੋਕਾਂ ਨੂੰ ਵੀ ਅਸੀਂ ਕੰਮ ਦੇ ਰਾਹੀਂ ਰਾਹੀਂ ਜਿਹੜਾ ਉਹ ਅਗਲੀ ਮੈਂ ਇੱਕ ਵਾਰੀ ਇਹ ਵੀ ਕਹਿ ਸਕਦਾ ਜਦੋਂ ਮੈਂ ਐਮਪੀ ਸੀਗਾ ਸੰਗਰੂਰ ਤੋਂ ਜਦੋਂ ਮੈਂ ਪਹਿਲੀ ਵਾਰ ਲੜਿਆ 14 ਜਨ ਤਾਂ ਮੈਂ ਨਾ ਹੱਥ ਬੰਨ ਕੇ ਫੋਟੋ ਖਿੱਚੀ ਮੈਂ ਕਿਹਾ ਵੀ ਇੱਕ ਵਾਰੀ ਪਹਿਲੀ ਵਾਰ ਤਾਂ ਮੈਨੂੰ ਹੱਥ ਬੰਨਣੇ ਪਏ ਨੇ ਤੇ ਮੈਨੂੰ ਪਰਖ ਕੇ ਦੇਖੋ ਪਰ ਜੇ ਦੁਬਾਰਾ ਵੀ ਮੈਨੂੰ ਹੱਥ ਬੰਨਣੇ ਪਏਗੇ ਫਿਰ ਲੱਖ ਲਾਨ ਤੇ ਮੇਰੀ ਰਾਜਨੀਤੀ ਅਗਲੀ ਵਾਰ ਜਿਹੜਾ ਪੋਸਟਰ ਸੀ ਉੱਚ ਮੈਂ ਐਦਾਂ ਲਿਖਿਆ ਸੀ ਕਿ ਮੇਰੇ ਕੰਮਾਂ ਤੇ ਵੋਟ ਪਾਓ ਸਰਵਿੰਦ ਕੇਜਰੀਵਾਲ ਵੀ ਇਹੀ ਕਹਿੰਦਾ ਜੇ ਕੰਮ ਚੰਗੇ ਲੱਗੇ ਵੋਟ ਪਾ ਦਿਓ ਨਹੀਂ ਨਾ ਪੈ। ਮਾਨਸੂਰ ਤੁਸੀਂ ਗੱਲ ਕੀਤੀ ਕੰਮਾਂ ਦੀ ਰਾਜਨੀਤੀ ਦੀ। ਕਿ ਤੁਸੀਂ ਇਲੈਕਸ਼ਨ ਟਾਈਮ ਦੀ ਗੱਲ ਕੀਤੀ ਸੀ ਲੇਡੀਜ਼ ਨੂੰ 1000 ਰੁਪਏ ਮਹੀਨਾ ਦੇਣ ਦੀ। ਉਹ ਵਾਅਦਾ ਪੂਰਾ ਨਹੀਂ ਹੋਇਆ। ਦਿੱਲੀ ਆਪਾਂ ਫੇਰ ਵਾਅਦੇ ਝਰੀ ਲਾਵੇ। ਅੱਛਾ ਦਿੱਲੀ ਪੂਰੇ ਹੋ ਰਹੇ ਨਹੀਂ। ਮੂਹ ਪੰਜਾਬ ਦੀ ਕੀ ਪਿਸ਼ਲ ਹੈ ਜੀ? ਪੰਜਾਬ 'ਚ ਕਰਨ। ਕਦੋਂ ਦੀ ਕਰ ਸਰ ਲੇਡੀਜ਼ ਦਾ ਕਦੋਂ ਚਿਕ ਹੋ ਜਾਏਗਾ? ਅਗਲੇ ਬਜਟ 'ਚ ਆਵੇਗਾ। ਧੰਨਵਾਦ ਤੁਸੀਂ ਤੁਸੀਂਵਾਦ ਚੰਨਾ ਮੈਂ ਤੁਹਾਨੂੰ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਤੁਸੀ ਵੀ ਬਾਅਦ ਮੈਨੂੰ ਮੈਨੂੰ ਪੁੱਛੋ ਤੇ ਧੰਨਵਾਦ ਵੀ ਕਰਿਓ ਬਿਲਕੁਲ ਕਰਾਂਗੇ ਜੀ ਇਹ ਦੇਖੋ ਜੇ ਸਰ ਕੇਈਵਾਦੀ ਘਟੀ ਦੇ ਦੁਆਰਾ ਫਿਰ ਆ ਕੇ ਸਰ ਲਕਸ਼ਣਾ ਦੇ ਹਮਲੇ ਹੁੰਦੇ ਅੱਗੇ ਪਿੱਛੇ ਨੂੰ ਹੁੰਦੇ ਦੇਖ ਲਓ ਨਾ ਫਿਰ ਕਿਸ ਲੈਵਲ ਤੱਕ ਪਹੁੰਚੇ ਹੋਏ ਨੇ ਜਦੋਂ ਕੋਈ ਹੋਰ ਨਹੀਂ ਤਰੀਕਾ ਤਾਂ ਮਾਰਕੁੱਟ ਤੇ ਜਿਹੜਾ ਪਹਿਲਵਾਨ ਹਾਰਦਾ ਹੋਵੇ ਉਹ ਕਿੰਨਾ ਤੇ ਦੰਦਿਆ ਵੱਢਣ ਲੱਗ ਜਾਂਦਾ ਚੂੜੀਆਂ ਵੱਢਣ ਲੱਗਿਆ ਦੂਜੇ ਪਹਿਲਵਾਨ ਦੇ ਜਦੋਂ ਨੂੰ ਪਤਾ ਮੈਂ ਹਾਰ ਰਿਹਾ ਤੁਸੀਂ ਇਹ ਹੈ ਜੀ ਰਾਣੀਤੀ ਤੇ ਉਤਰਿਆ ਕਿ ਆ ਰੋੜਿਆ ਰੋੜਿਆ ਪੱਥਰਾਂ ਨਹੀਂ ਰਾਣੀਤੀ ਤੇ ਅਸੀਂ ਕਰਦੀ ਨਹੀਂ ਤੁਸੀਂ ਰੋੜੇ ਪੱਥਰ ਮਾਰ ਰਹੇ ਸਾਨੂੰ ਜਿੱਤ ਲਓ ਤੁਸੀਂ ਏਜੰਡਾ ਦੱਸੋ ਉਹੀ મોદી ਕਹਿ ਰਿਹਾ ਕਿ ਫ੍ਰੀ ਕੀ ਰੇਵੜੀਆਂ ਵੰਡ ਰਿਹਾ ਕੇਜਰੀਵਾਲ ਕੇਜਰੀਵਾਲ ਨੇ ਕਿਹਾ ਮੈਂ 2100 ਰੁਪਏ ਦੇਵਾਂਗਾ ਤੋ ਕਹਿੰਦਾ ਮੈਂ 2500 ਦੇਵਾਂਗਾ ਬਾਰਸਾ ਜੀ ਇਹ ਫਿਰ ਇਹ ਪਾਪੜੀ ਪਾਪੜ ਨਹੀਂ ਬਣ ਰਹੀ ਇਹ ਗੱਲ ਤੁਸੀਂ 6 ਸਾਲ ਕੀ ਗਿਤੀਆ ਮੈਡੀਕਲ ਜਹਾ ਹਸਪੀਟਲ ਦੇ ਵਿੱਚ ਗਿਆ ਤਿੰਨ ਮਹੀਨੇ ਪਹਿਲਾਂ ਦਵਾਈ ਦੋ ਦਿਨ ਮਹੀਨੇ ਦਵਾਈ ਦੇਣ ਲੱਗੇ ਕਮੀ ਆ ਰਹੀ ਹੈ ਮੈਡੀਸਨ ਦੇਣ ਚਾਹੀਦੀ ਕੋਈ ਕਮੀ ਨਹੀਂ ਜੀ ਕੌਣ ਕਰੇ ਹਸਪੀਟਲ ਸਰਕਾਰੀ ਹਸਪੀਟਲ ਦੇ ਵਿੱਚ ਹਸਪੀਟਲ ਦੇ ਵਿੱਚ ਕਾਫੀ ਪਤਾ ਮੈਡੀਸਨ ਨਹੀਂ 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 ਇੱਕ ਗੱਲ ਮੈਂ ਮੰਨੂਗਾ ਬਾਰਸਾ ਜੀ ਕਮੀਆਂ ਹੋਣ ਕਿਉਂ ਪਰ 75 ਸਾਲ ਪੁਰਾਣੀ ਗੰਡ ਖੋਲਣੀ ਹੈ ਵੀਰੇ 75 ਸਾਲ ਪੁਰਾਣੀ ਗੰਡ ਖੋਲਣੀ ਹੈ ਜੇ ਤਿੰਨ ਦਿਨ ਪਹਿਲਾਂ ਆਪਾਂ ਕਿਸੇ ਫਿੱਤੇ ਵਾਲੇ ਬੂਟ ਦੀ ਗੰਡ ਨਾ ਖੋਲੀ ਨਾ ਉਹਨੂੰ ਚੱਕੂ ਦੀ ਨੋਕ ਨਾਲ ਚ ਚਮਚੇ ਦੀ ਗੰਢੀ ਦਾ ਖੋਲਣਾ ਪੈਂਦਾ 75 ਸਾਲ ਪੁਰਾਣੀ ਗੰਢ ਖੋਲ੍ਹਣੀ ਹੈ ਮੈਂ ਮੈਂ ਮੋਕੇ ਮੈਂ ਆ ਕਰਨਾ ਆ ਇਹਦੇ ਬਾਰੇ ਤਾਂ ਪੁੱਛ ਲਓ ਕਿ ਕੀ ਹੈ ਜੀ ਸਰ ਇਹਦੇ ਬਾਰੇ ਇੱਕ ਸਵਾਲ ਪੁੱਛੇ ਇਹਦੇ ਬਾਰੇ ਸਵਾਲ ਪੁੱਛੇ ਜੀ ਸਰ ਸਵਾਲ ਕਰ ਰਹੇ ਜੀ ਜੱ태 ਦਾ ਪੋਤਾ ਸਿੰਘ ਬਦੋਂ ਰੱਖੀ ਗਈ ਸੀ ਪਕਾਸ਼ ਸਿੰਘ ਬਾਦਲ ਉਹਕੇ ਅੱਜ ਮਨਿੰਦਰ ਸਿੰਘ ਬਰਾੜ ਜਿਹੜੇ ਜੱ태 ਦਾ ਪੋਤਾ ਸਿੰਘ ਨੇ ਸੁਪੁਰ ਰਹੇ ਉਹਨਾਂ ਨੇ ਵੀ ਧੰਨਵਾਦ ਕੀਤਾ ਭਗਵੰਤ ਸਿੰਘ ਮਾਲਦਾ ਬੜੀ ਵਧੀਆ ਗੱਲ ਹੈ ਆਵਾਜ਼ ਪਾਟੀ ਦਾ ਵਧੀਆ ਗੱਲ ਹੈ ਕਿ ਅੱਜ ਜਿਹੜਾ ਉਹਦਾ ਸੁਪੜਾ ਪੁਰਾਣਾ ਨਹੀਂ ਵਧੀਆ ਗੱਲ ਹੈ ਜੀ ਮੈਂ ਕਹਿੰਦਾ ਜੀ ਚਾਹੇ ਜੀਨੇ ਮਰਜੀ ਰੱਖਿਆ ਉਹ ਉਹੀ ਮੈਂ ਮੈਂ ਉਹਨਾਂ ਨੇ ਰੱਖਿਆ ਮੈਂ ਕਦੀ ਕਰਦਾ ਹਾਂ ਹਸਪੀਟਲ ਹੈ ਮੈਂ ਪਿੱਛੇ ਕਰ ਕੁਝ ਘਾਟ ਵਾਲੀ ਬੇਟ ਕਰ ਰਿਹਾ ਮੈਂ ਮੈਂ ਤਾਂ ਕਦੇ ਵੀ ਨਹੀਂ ਕਹਿੰਦਾ ਕਿ ਮੇਰੇ ਦੁਕਾਨ ਕਰਕੇ ਤੂੰ ਪੁਲ ਵੀ ਰਹਿ ਜਾ ਮੈਂ ਕਹਿੰਦਾ ਕਿ ਪੁਲ ਚਲਾਓ ਮਾਂ ਕੋਈ ਕੋਈ ਉਹ ਵੀ ਹੋਊਗਾ ਮਾਂ 14 ਫਰਵਰੀ ਨੂੰ ਮੀਟਿੰਗ ਹੋ ਰਹੀ ਹੈਗੀ ਮੈਂ ਤਾਂ ਦੱਲੇਵਾਲ ਸਾਹਿਬ ਨੂੰ ਮੈਂ ਤਾਂ ਪਹਿਲਾਂ ਕਿਹਾ ਸੀ ਕਿ ਮੇਰੇ ਕੋਲ ਮੈਂ ਕੇਂਦਰ ਨੂੰ ਕਿਹਾ ਸੀ ਇਹ ਗੱਲ ਵਾ ਗੱਲ ਕਰ ਸਰ 14 ਨੂੰ ਜੀ ਕਿਹਾ ਸੀ ਪਰ ਹੁਣ ਇਹ ਗੱਲੇ ਵਾਲਾ ਸਾਹਿਬ ਕਹਿੰਦੇ ਆਗੇ ਲੈ ਕਿ 14 ਫਰਵਰੀ ਕਿਉਂ ਲੇਟ ਕੀਤੀ ਇਹ ਤਾਂ ਜੀ ਦੇਖੋ ਇੱਕ ਦੇਖੋ ਪੰਜਾਬ ਨਾਲ ਤਾਂ ਸੰਬੰਧ ਕੋਈ ਮੰਗ ਨਹੀਂ ਅਸੀਂ ਉਹ ਠੀਕ ਹੈ ਖਨੌਰੀ ਜਾਂ ਸ਼ੰਭੂ ਬਾੜੇ ਤੇ ਬੈਠੇ ਕੇਂਦਰ ਨੇ ਜਿੱਦਿਆਂ ਉਹਨਾਂ ਨੂੰ ਚਿੱਠੀ ਦਿੱਤੀ ਹੈ ਜੋ ਸਹਿਮਤ ਨਹੀਂ ਮੈਂ ਤਾਂ ਉਸੇ ਜਿੱਥੇ ਉਹਨਾਂ ਨੇ ਹੁਣ ਐਡਰੈਸ ਲਿਖਿਆ ਨਾ 26 ਸੈਕਟਰ ਵਾਲਾ ਜੀ ਜੀ ਮੈਂ ਉੱਥੇ ਤਾਂ ਚਾਰ ਮੀਟਿੰਗ ਕਰਾਈਆਂ ਨੇ ਮੈਂ ਤਾਂ ਕੁਦੇਗਾ ਸੀ ਕਿਚਨ ਜਦੋਂ ਪਿਊਸ਼ ਕੋਇਲ ਤੇ ਅਰਜਨ ਮੁੰਡਾ ਜਿਹੜੇ ਕਿ ਉਸ ਵੇਲੇ ਖੇਤੀਬਾੜੀ ਮੰਤਰੀ ਸੀ ਅਜਿ ਸ਼ਿਵਰਾਜ ਚਾਨ ਜਦੋਂ ਉਹ ਆਏ ਸੀ ਤਾਂ ਆ ਕੇ ਗੱਲ ਕਰੋ ਕੱਲ ਕੱਲ ਬਾਤ ਹੀ ਹੱਲ ਹੋਊਗੀ ਜੀ ਹੋਰ ਕੁਝ ਲੱਗਦਾ ਹੋ ਜੇਗੀ ਚੌਥਾ ਪਰਵੀ ਮੈਂ ਤਾਂ ਉਮੀਦ ਮੈਂ ਤਾਂ ਇਹ ਕਹਿਣਾ ਜੀ ਪੰਜਾਬ ਜਿਹੜਾ ਉਹ ਫੂਡ ਬੋਲ ਹੈ ਸਾਡਾ ਸੀ ਦੇਸ਼ ਦਾ ਅਨਾਜ ਬਣਨ ਵਾਲਾ ਜੇ ਕਿਸਾਨਾਂ ਦੀਆਂ ਸਮੱਸਿਆਵਾਂ ਨਹੀਂ ਸੁਣੋਗੇ ਉਹ ਕਿਧਰੇ ਸੁਣੋਗੇ ਜੇ ਪੰਜਾਬ ਦੇ ਕਿਸਾਨ ਹਰਿਆਣਾ ਦੇ ਕਿਸਾਨਾਂ ਦੀ ਨਹੀਂ ਸੁਣੋਗੇ ਹੋਰ ਕੀ ਦੀਆਂ ਸੁਣੋਗੇ ਸੋ ਅਸੀਂ ਸਟੇਕ ਹੋਲਡਰ ਹਾਂ ਅਸੀਂ ਸਾਰੇ ਟੈਨਸ਼ਨ ਨੂੰ ਜੀ ਅੰਨ ਅੰਨਦਾਤਾ ਜੈਸੀ ਅੰਨਦਾਤਾ ਕਹਿੰਨੇ ਹਾਂ ਤਾਂ ਅੰਨਦਾਤਾ ਸਮਝੋ ਵੀ ਨਾ ਤੁਹਾਡਾ ਇੱਕ ਬੜਾ ਸਵਾਲ ਸੀ ਐਸਐਸ ਨੇ ਬੜੀ ਕਾਮਯਾਬੀ ਕਰਦੀ ਹੈਗੀ ਆ ਪਰ ਲੋਕ ਡਿਮਾਂਡ ਕਰ ਰਹੇ ਨੇ ਕਿ ਐਸਐਸ ਦੇ ਵਿੱਚ ਜਗਾ ਕੋਈ ਟ੍ਰੈਫਿਕ ਦੇ ਵੀ ਜੜੇ ਹੈਗੇ ਨੇ ਭਰਤੀ ਕਿੱਥੇ ਚੱਲੀ ਪਈ ਆ ਰਾਏ ਸਾਹਿਬ ਦੀ ਵੀ ਕੱਲ ਸਟੇਟਮੈਂਟ ਆਈ ਸੀ ਕਰਾਂਗੇ ਜੀ ਕਰਾਂਗੇ ਦੇਖੋ ਐਸਐਸ ਸੇ ਪਹਿਲਾਂ ਤਾਂ ਇਹ ਨਹੀਂ ਦੇਸ਼ ਚ ਪਹਿਲੀ ਵਾਰ ਹੈ ਔਰ ਮੈਨੂੰ ਪੰਜ ਚਾਰ ਪੰਜ ਸੂਬਿਆਂ ਦੇ ਮੁੱਖ ਮੰਤਰੀਆਂ ਨੇ ਮੈਨੂੰ ਐਸਐਸ ਬਾਰੇ ਜਾਣਕਾਰੀ ਮੰਗੀ ਹੈ ਕਿ ਜੀ ਇਹ ਕਿਵੇਂ ਬਣਾਈਏ ਤੁਸੀਂ ਇੱਕ ਕਿਵੇਂ ਹੁੰਦਾ ਜੀ ਕੀ ਕੀ ਕੀਤਾ ਸੋ ਅਸੀਂ ਉਹਨਾਂ ਨੂੰ ਮਹਿੰਗੀਆਂ ਗੱਡੀਆਂ ਦੋੜੀਆਂ ਟਰੱਕ ਮਹਿੰਗੀਆਂ ਤੋਂ ਭਾਵ ਇਹ ਨਹੀਂ ਹੈਗਾ ਕਿ ਕੋਈ ਕੀਮਤ ਚ ਮਹਿੰਗੀਆਂ ਟੱਕੜੀਆਂ ਗੱਡੀਆਂ ਜੇ ਕੋਈ ਟਰੱਕ ਖਰਾਬ ਹੋ ਗਿਆ ਖੜ ਗਿਆ ਸੜਕ ਤੇ ਆਪਾਂ ਅਕਸਰ ਸੁਣਦੇ ਹਾਂ ਤੁਸੀਂ ਅਕਸਰ ਖਬਰਾਂ ਦਿੰਦੇ ਰਹੇ ਹੋ ਪਹਿਲਾਂ ਕਿ ਖੜੇ ਟਰੱਕ ਦੇ ਵਿੱਚ ਆ ਕੇ ਗੱਡੀ ਭੰਜ ਸਾਰਾ ਪਰਿਵਾਰ ਖਤਮ ਕੱਟੋ-ਕੱਟ ਅਸੀਂ ਮੈਂ ਜਦੋਂ ਐਮਪੀ ਸੀਗਾ ਮੈਂ ਡਾਟਾ ਕਢਾਇਆ ਸੀਗਾ ਪਾਰਲੀਮੈਂਟ ਚ 14 ਮੌਤਾਂ ਪਰ ਡੇਸੀ ਪੰਜਾਬ ਚ 50 ਨੰਬਰ 1 ਸੀ ਖੂਨ ਨਹੀਂ ਸੜਕਾਂ ਸਾਡੀਆਂ ਪਰ 14 ਮਤਲਬ ਤੁਸੀਂ ਲਾਓ 파ਡੇ ਸਵਾ 400 ਹੋ ਗਈ ਸਵਾ 400 ਹੋ ਗਈ ਮਹੀਨੇ ਦੀ ਉਹਨੂੰ ਸਾਲ ਨਾਲ ਕੋਨਾ ਕਰੋ ਜੀ 5000 ਬੰਦਾ ਹੋ ਗਈ ਜੀ ਅਸੀਂ 5 ਅਸੀਂ ਇਸ ਵਕਤ 47% ਮੌਤਾਂ ਘਟਾਤੀ ਆ ਇੱਕ ਉਹ ਤੁਹਾਨੂੰ ਇਨਕਾਸਟਿਕ ਡਾਟਾ ਦੱਸ ਮੇਰੇ ਕੋਲ ਡਾਟਾ ਆਇਆ ਕਿਉਂਕਿ ਆ ਫਰਵਰੀ ਦੇ ਇਹਨਾਂ ਦਿਨਾਂ ਚ ਇਹ ਕਦਮ ਕੀਤਾ ਸੀ ਆਉਣ ਵਾਲੀ ਫਰਵਰੀ ਦੇ ਵਿੱਚ ਅਸੀਂ ਉਹਦਾ ਇੱਕ ਸਾਲ ਹੋਊਗਾ ਤੁਹਾਨੂੰ ਇੰਟਰਸਟਿੰਗ ਡਾਟਾ ਦੱਸ ਮੇਰੇ ਕੋਲ 1 ਸਾਲ ਦਾ ਡਾਟਾ ਮੈਂ ਮੰਗਾਇਆ ਮੈਂ ਕਿ ਜੀ ਹੁਣ ਤੱਕ ਦਾ ਡਾਟਾ ਦੋ ਮੌਤਾਂ ਦੀ ਗਿਣਤੀ 47% ਘਟ ਗਈ ਜਖਮੀਆਂ ਦੀ ਗਿਣਤੀ 150% ਵੱਧ ਗਈ ਤਾਂ ਦੰਦਕਲੀ ਸਾਹਿਬ ਦਾ ਵੀ ਇੱਕ ਮਿੰਟ ਇੱਕ ਇੱਕ ਪਹਿਲਾਂ ਮੈਂ ਇਹ ਪੁੱਛੋ ਕਿ 150% ਜਖਮੀਆਂ ਦੀ ਗਿਣਤੀ ਕਿਉਂ ਵੱਧ ਗਈ ਦੇਖੋ ਜਿਹੜੇ ਪਹਿਲਾਂ ਮੌਤਾਂ ਸ਼ਾਮਲ ਹੋ ਜਾਂਦੇ ਸੀ ਉਹ ਉਹ ਜਖਮੀਆਂ ਜਾਂਦੇ ਹੁਣ ਜੇ ਕਿਸੇ ਦੇ ਖਰੋਜ ਵੀ ਲੱਗੇ ਉਹਦੀ ਐਸਐਸਫ ਪਹੁੰਚ ਜਾਂਦੀ ਹੈ ਉਹਦਾ ਨਾਮ ਲਿਖ ਲੈਂਦੇ ਉਹਨੂੰ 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 ਰਜਿਸਟਰ ਕਰੇ ਪਹਿਲੇ ਤਾਂ ਕੋਈ ਪੁੱਛਦਾ ਹੀ ਨਹੀਂ ਸੀ ਗਈ ਔਰ ਨਾਲ ਇਹ ਵੀ ਨਹੀਂ ਲਗਭਗ 5 ਕਰੋੜ ਰੁਪਈਆ ਨਗਦ ਤੇ 2-3 ਕਰੋੜ ਰੁਪਏ ਦੇ ਗਹਿਣੇ ਉਹ ਵੀ ਕਰੇ ਬਚਾਏ ਨੇ ਉਹਨਾਂ ਦੇ ਕਿਉਂਕਿ ਜਿਸ ਵੇਲੇ ਐਕਸੀਡੈਂਟ ਹੋ ਜਾਂਦਾ ਤੁਸੀਂ ਉਹ ਦੇਖਦੇ ਹੋ ਮੇਰਾ ਬੱਡੂ ਕਿੱਥੇ ਜਾਂ ਮੇਰੇ ਮੇਰੇ ਪਰਚੀ ਹੈ ਉਸ ਵੇਲੇ ਤਾਂ ਜਾਨ ਬਚਾਉਣ ਦੀ ਹੋਈ ਹੁੰਦੀ ਹੈ ਓਹ ਪੈਸਾ ਵੀ ਐਸਐਸਐਫ ਕਮਚਾਰੀ ਹੈ ਮੈਂ ਉਹਨਾਂ ਸਾਰੇ ਜਵਾਨਾਂ ਨੂੰ ਸਲੂਟ ਕਰਦਾ 26 ਜਨਵਰੀ ਦੇ ਅਸੀਂ ਸਨਮਾਨਿਤ ਵੀ ਕਰਾਂਗੇ ਜਿਨ੍ਹਾਂ ਨੇ ਐਸਐਸਐਫ ਦੇ ਵਿੱਚ ਬਹੁਤ ਵਧੀਆ ਕੰਮ ਕੀਤਾ ਆਉਣ ਵਾਲੇ ਦਿਨਾਂ 'ਚ ਹੋਰ ਵੀ ਬਣਾਇਆ ਜਾਂਦਾ ਮਾਤਾ ਫਰਿਸ਼ਤੇ ਸਕੀਮ ਚਲਾਈ ਸੀ ਪਰ ਇਹ ਲੋਕਾਂ ਨੂੰ ਉਹਦਾ ਲਾਹਾ ਨਹੀਂ ਮਿਲ ਰਿਹਾ ਸਰ ਐਸਐਸਐਫ ਹੋਰ ਕੀ ਹੈ ਜੀ ਫਰਿਸ਼ਤੇ ਨੇ ਉਹ ਜਿਹੜੇ ਜਾਨ ਬਚਾਉਂਦੇ ਨੇ ਜਿਹੜੇ ਜਾਨ ਬਚਾਉਂਦੇ ਨੇ ਫਰਿਸ਼ਤੇ ਹੀ ਐਸਐਸਐਫ ਜਾਨ ਬਚਾਉਂਦਾ ਮਾਨਸਬੇ ਪਾਰਟੀ ਕੰਨਾ ਕਦੇ ਵਿਕਾਸ ਸੀ ਸਾਰੇ ਹਸਪਤਾਲ ਜਿਹੜਾ ਮੋਗੇ ਦਾ ਹੈ ਇਹ ਹਲੇ ਜਿਹੜਾ ਡਿਸਟ੍ਰਿਕਟ ਲੈਵਲ ਦਾ ਹਸਪਤਾਲ ਨਹੀਂ ਬਣ ਸਕਿਆ ਇੱਥੇ ਬਹੁਤ ਬਹੁਤ ਸਾਰੇ ਸਪੈਸ਼ਲਿਸਟ ਜੀ ਖਾਲੀ ਪਈ ਹੈ ਮੈਡੀਕਲ ਕਾਲਜ ਵੀ ਬਣਾਵਾਂਗੇ ਯੂਪੀਐਸੈ ਸੈਂਟਰਲ ਬਣੂਗਾ ਮੈਂ ਕਹਿ ਕੇ ਗਿਆ ਸੀ ਤੇ ਇਹ ਚੱਲ ਬੈ ਕਦੋਂ ਤੱਕ ਕਰ ਰਹੇ ਹੋ ਦਾਵਾ ਸੀ ਦੇਖਣ ਦੀ ਆਉਣ ਵਾਲੇ ਆਉਣ ਵਾਲੇ ਸਰ ਆ ਬਿਲਡਿੰਗ ਕਦੋਂ ਤੱਕ ਤਿਆਰ ਹੋਏਗੀ ਤੇ ਕਿੰਨੇ ਲੱਗਦੇ ਰਗੇਗੀ 9 ਮਹੀਨੇ ਜੀ ਇਥੇ ਡੈਡ ਲਾਈਨ ਕਿਹਾ ਜਾਂਦੀ 9 ਮਹੀਨੇ ਮਾਜਬ ਦੱਸੋ ਕਿੰਨੀ ਲੱਗਦੇ ਨਾਲ 9 ਮਹੀਨੇ ਦਾ ਦੇਵੋਗੇ